ਭੈਣ ਬਣ ਕੇ ਮੈਨੂੰ ਮਾਫ ਕਰ ਦੇ।
ਤੇ ਜੀਜਾ ਕਹਿ ਮੈਨੂੰ।
ਚਾਚੂ ਆਉਂਦੇ ਪਏ ਆ।
ਜੀਜਾ ਕਹਿ, ਫੇਰ ਛੱਡੂ ਮੈਂ।
ਚੱਲ ਜੀਜਾ ਬਣ ਕੇ ਮਾਫ ਕਰ ਦੇ।
ਉਹਨੂੰ ਕਹਿ ਤੂੰ ਮੇਰੀ ਭੈਣ ਤੇ ਮੇਰਾ ਤੂੰ ਇਹ ਤੂੰ ਮੇਰੀ ਭੈਣ ਤੇ ਤੇਰਾ ਜੀ।
ਤੂੰ ਮੇਰੀ ਭੈਣ ਆ, ਤੂੰ ਤੇਰੀ ਜੀਜਾ ਮੇਰਾ, ਠੀਕ ਹੈ? ਠੀਕ ਹੈ।
ਪਿੱਛੇ ਹਟ ਕੇ ਪਿੱਛੇ ਚੱਲ।
ਜੀ ਹਾਂ, ਜਾਣਕਾਰੀ ਮੁਤਾਬਕ ਬਿਜਲੀ ਵਿਭਾਗ ਦੇ ਇਸ ਮੁਲਾਜ਼ਮ ਵੱਲੋਂ ਇੱਕ ਘਰ 'ਚ ਛਾਪਾ ਮਾਰਿਆ ਗਿਆ ਸੀ। ਘਰ 'ਚ ਸ਼ਰੇਆਮ ਬਿਜਲੀ ਦੀ ਚੋਰੀ ਹੋ ਰਹੀ ਸੀ, ਕੁੰਡੀ ਲੱਗੀ ਹੋਈ ਸੀ ਤੇ ਜਦੋਂ ਸਹਾਇਕ ਲਾਈਨਮੈਨ ਵੱਲੋਂ ਘਰ ਅੰਦਰ ਹੋ ਕੇ ਦੇਖਣ ਦੀ ਮਾੜੀ ਮੋਟੀ ਕੋਸ਼ਿਸ਼ ਕੀਤੀ ਗਈ ਤਾਂ ਘਰ ਦੇ ਮੈਂਬਰਾਂ ਨੇ ਇਸ ਨੂੰ ਘਰ ਦੇ ਅੰਦਰ ਹੀ ਖਿੱਚ ਲਿਆ ਤੇ ਅੰਦਰ ਖਿੱਚਦੇ ਸਾਰ ਹੀ ਡਾਂਗਾਂ, ਬੇਸਬਾਲ, ਰਾੜਾਂ ਨਾਲ ਬੇਰਹਿਮੀ ਨਾਲ kutmar ਕੀਤੀ ਗਈ ਹੈ। ਮੁਲਜ਼ਮਾਂ ਵੱਲੋਂ ਸ਼ਰੇਆਮ ਪੀੜਤ ਸ਼ਖਸ ਨੂੰ ਗਾਲਾਂ ਕੱਢੀਆਂ ਗਈਆਂ ਨੇ। ਕਾਫੀ ਸਮਾਂ ਇਹ ਬਦਮਾਸ਼ ਪੀੜਤ ਦੀ kutmar ਕਰਦੇ ਦਿਖਾਈ ਦਿੱਤੇ ਨੇ। ਦੱਸਿਆ ਜਾ ਰਿਹਾ ਹੈ ਕਿ kutmar ਦੇ ਸ਼ਿਕਾਰ ਇਸ ਮੁਲਾਜ਼ਮ ਦੇ ਨਾਲ ਇਸ ਦਾ ਇੱਕ ਹੋਰ ਸਾਥੀ ਵੀ ਸੀ, ਜਿਸ ਵੱਲੋਂ ਘਰ ਬਾਹਰ ਕਾਫੀ ਰੌਲਾ ਪਾਇਆ ਗਿਆ। ਆਪਣੇ ਵਿਭਾਗ ਦੇ ਲੋਕਾਂ ਨੂੰ ਵੀ ਮੌਕੇ ਤੇ ਬੁਲਾਇਆ ਗਿਆ, ਪਰ ਬਾਵਜੂਦ ਇਸ ਦੇ ਮੁਲਜ਼ਮਾਂ ਵੱਲੋਂ ਉਸ ਨੂੰ ਨਹੀਂ ਛੱਡਿਆ ਗਿਆ, ਜਿਸ ਤੋਂ ਬਾਅਦ ਬਿਜਲੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ, ਜਿਸ ਤੋਂ ਬਾਅਦ ਇਸ ਸਹਾਇਕ ਲਾਈਨਮੈਨ ਨੂੰ ਇਹਨਾਂ ਬਦਮਾਸ਼ਾਂ ਦੇ ਚੁੰਗਲ ਚੋਂ ਛੁਡਾਇਆ ਗਿਆ। ਇਸ ਪੂਰੀ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਘਟਨਾ ਤੋਂ ਬਾਅਦ ਪੀੜਤ ਸ਼ਖਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਪੀੜਤ ਸ਼ਖਸ ਵੱਲੋਂ ਆਪਣੇ ਤੇ ਹੋਏ ਤਸ਼ੱਦਦ ਬਾਰੇ ਜਾਣਕਾਰੀ ਦਿੰਦੇ ਹੋਏ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਬਿਜਲੀ ਬੋਰਡ ਚੌਕ ਆ ਜੀ।
ਅੱਛਾ, ਹੋਇਆ ਕੀ ਸੀਗਾ?
ਹੋਇਆ ਇਹ ਸੀਗਾ, ਅਸੀਂ ਕੰਪਲੇਂਟ ਕਰਨ ਗਏ ਸੀ ਜੀ।
ਅੱਛਾ ਜੀ।
ਉੱਥੇ ਜਾ ਕੇ ਦੇਖਿਆ ਕਿਸੇ ਦੇ ਕੁੰਡੀ ਲੱਗੀ ਹੋਈ ਸੀ।
ਕੁੰਡੀ ਲੱਗੀ ਹੋਈ ਸੀ, ਠੀਕ ਹੈ।
ਹਾਂਜੀ।
ਹੂੰ।
ਉਹਦੀ ਵੀਡੀਓ ਬਣਾਉਣ ਲੱਗ ਗਏ ਅਸੀਂ।
ਹੂੰ।
ਚਲੋ ਕਿਸੇ ਨੇ ਜਾ ਕੇ ਤਾਂ ਤਾਰ, ਉਹਨਾਂ ਨੇ ਘਰ ਵਾਲਿਆਂ ਨੇ ਤਾਰ ਪੱਟਤੀ।
ਅੱਛਾ।
ਜਦੋਂ ਬਾਹਰ ਉਹਨਾਂ ਖੋਲ੍ਹਿਆ ਜਦੋਂ ਅਸੀਂ, ਉਹਨਾਂ ਨੇ ਅੰਦਰ ਹੀ ਖਿੱਚ ਲਈ ਮੈਨੂੰ।
ਹਾਂ। ਅੱਛਾ ਜੀ।
ਅੰਦਰ ਜਾ ਕੇ ਮੇਰੀ kutmar ਕੀਤੀ ਉਹਨਾਂ ਨੇ
ਹੂੰ।
ਤੇ ਨਾਲ ਮੇਰੇ ਮੁੰਡਾ ਸੀ, ਉਹਨਾਂ ਨੇ ਬਹੁਤ ਰੌਲਾ ਪਾਇਆ।
ਹੂੰ।
ਉਹ ਫਿਰ ਛੱਡ ਕੇ ਚਲਾ ਗਿਆ ਉੱਥੋਂ। ਉਹਨੇ ਦਫ਼ਤਰ ਜਾ ਕੇ ਰੌਲਾ ਪਾਇਆ ਜੀ।
ਹੂੰ।
ਦਫ਼ਤਰ ਵਾਲੇ ਉੱਥੋਂ ਆਏ ਜੀ।
ਹੂੰ।
ਉਹਨਾਂ ਨੇ ਵੀ ਉਹਨੇ ਗਾਲਾਂ ਕੱਢੀਆਂ।
ਹੂੰ।
ਉੱਥੇ ਦਫ਼ਤਰ ਵਾਲੇ ਫਿਰ ਉਹਨਾਂ ਨੇ ਪੁਲਿਸ ਫੋਰਸ ਪ੍ਰਸ਼ਾਸਨ ਦੀ ਮਦਦ ਨਾਲ ਮੈਨੂੰ ਛੁਡਵਾਇਆ ਇੱਥੋਂ।
ਹੂੰ। ਕੋਲੇ ਜਾਂ ਕੋਈ ਹਥਿਆਰ?
ਉਹਨਾਂ ਕੋਲੇ ਬਹੁਤ ਕੁਛ ਸੀਗਾ ਜੀ, ਰਾੜਾਂ ਸੀਗੀਆਂ, ਹਾਕੀਆਂ ਸੀਗੀਆਂ।
ਹੂੰ।
ਪਹਿਲਾਂ ਹਾਕੀ ਤੋੜੀ ਮੇਰੇ ਉੱਤੇ ਉਹਨਾਂ ਨੇ ਜੀ।
ਹੂੰ।
ਮੁੜ ਕੇ ਬੇਸਬਾਲ ਤੋੜਿਆ ਉਹਨਾਂ ਨੇ ਮੇਰੇ ਉੱਤੇ।
ਹੂੰ।
ਭੰਨਿਆ ਗਿਆ ਜੀ ਬੇਸਬਾਲ, ਮੁੜ ਕੇ ਰਾੜਾਂ ਚੱਕ ਲਏ ਹੋਰ।
ਹੂੰ।
ਉਹਨਾਂ ਨਾਲ kutmar ਕੀਤੀ ਗਈ ਮੇਰੀ। ਮਾਫੀ ਮੰਗਵਾਈ ਮੈਥੋਂ ਉਹਨਾਂ ਨੇ ਜੀ।
ਅੱਛਾ, ਤੇ ਫਿਰ ਹੁਣ ਕੀ ਮੰਗ ਕਰਦੇ ਹੋ?
ਮੰਗ ਕਿ ਸਾਨੂੰ ਇਨਸਾਫ ਚਾਹੀਦਾ ਜੀ ਬਸ। ਮੋਬਾਈਲ ਭੰਨੇ, ਉਹਦੇ 'ਚ ਵੀਡੀਓ ਬਣੀ ਹੋਈ ਸੀ ਉਹਨਾਂ ਦੀ ਜੀ।
ਅੱਛਾ।
ਉਹਨਾਂ ਨੇ ਮੋਬਾਈਲ ਭੰਨਿਆ ਗਾ।
ਮੋਬਾਈਲ ਵੀ ਬੁਰੀ ਤਰ੍ਹਾਂ ਭੰਨੇ, ਪੜਾਕੇ ਹੀ ਪਾਤਾ ਉੱਥੇ ਜੀ।
ਇਹ ਲੂ ਕੰਡੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਬਠਿੰਡਾ ਦੇ ਗੋਨਿਆਣਾ ਮੰਡੀ ਤੋਂ ਸਾਹਮਣੇ ਆਈਆਂ ਨੇ। ਅਜੇ ਤੱਕ ਇਸ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਕਰਦੀ ਹੈ। ਪਰ ਜਿਸ ਕਿਸੇ ਨੇ ਵੀ ਇਸ ਵਾਰਦਾਤ ਦੀਆਂ ਤਸਵੀਰਾਂ ਦੇਖੀਆਂ, ਹਰ ਕਿਸੇ ਵੱਲੋਂ ਇਹਨਾਂ ਮੁਲਜ਼ਮਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।